ਪਹਿਲਾਂ ਤਾਂ ਮੈਂ ਆਪ ਸਭ ਨੂੰ ਪੰਦਰਾਂ ਅਗਸਤ ਤੇ ਅ, ਆਜ਼ਾਦੀ ਦਿਵਸ ਤੇ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਵੱਲੋਂ, ਸਾਡੇ ਅ, ਓਮ ਪ੍ਰਕਾਸ਼ ਜੀ ਖੜੇ ਆ, ਸਾਰੇ ਚੰਡੀਗੜ੍ਹ ਵਾਲਿਆਂ ਨੂੰ, ਮੋਹਾਲੀ ਵਾਸੀਆਂ ਨੂੰ ਬਹੁਤ-ਬਹੁਤ ਆਜ਼ਾਦੀ ਦੀ ਵਧਾਈ ਦਿੰਦਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਮਨ ਹੰਸ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸਾਰੇ ਹੀ ਐਂਟਰੀ ਪੁਆਇੰਟਸ ਤੇ ਜੁਆਇੰਟ ਨਾਕਾਬੰਦੀ ਕੀਤੀ ਹੋਈ ਹੈ। ਜੁਆਇੰਟ ਜਿੱਦਾਂ ਆ ਬੜੈਲ ਵਾਲੀ ਰੋਡ ਤੇ ਤੁਸੀਂ ਖੜੇ ਹੋ, ਇੱਥੇ ਐਸਐਚਓ ਓਮ ਪ੍ਰਕਾਸ਼ ਜੀ, ਐਸਐਚਓ ਉਣਤਾਲੀ ਅਤੇ ਐਸਐਚਓ ਸਤਨਾਮ ਸਿੰਘ ਦੂਸਰੀ ਰੋਡ ਤੇ, ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਹੈ ਸਾਰੀ ਫੋਰਸ ਨਾਲ। ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੈ ਤੇ ਰਾਤ ਤੱਕ ਵੀ ਇਦਾਂ ਹੀ ਅ, ਨਾਕਾਬੰਦੀ ਕੀਤੀ ਜਾ ਰਹੀ ਹੈ। ਤੇ ਉਧਰ ਐਸਐਚਓ ਇਕੱਤੀ ਤੇ ਐਸਐਚਓ ਫੇਜ਼ ਗਿਆਰਾਂ ਨੇ ਜਗਤਪੁਰਾ, ਇਦਾਂ ਸਾਰੀਆਂ ਹੀ ਜਿੰਨੀਆਂ ਐਂਟਰੀ ਪੁਆਇੰਟਸ ਤੇ ਹੈ, ਅੱਡ ਅੱਡ ਪੁਲਿਸ ਪਾਰਟੀਆਂ ਦੇ ਨਾਕਾਬੰਦੀ ਹੈ।
ਇੱਕ ਡੀਜੀਪੀ ਪੰਜਾਬ ਵੱਲੋਂ ਵੀ ਮੈਸੇਜ ਜਾਰੀ ਕੀਤਾ ਗਿਆ ਕਿ ਉਹਨਾਂ ਵੱਲੋਂ ਇੱਕ ਬੀਕੇਆਈ ਦਾ ਇੱਕ ਅ, ਦੋ ਕਾਰਕੁਨ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਹੈਂਡ ਗ੍ਰੇਨੇਡ ਦੇ ਨਾਲ। ਇਸ ਨੂੰ ਲੈ ਡੇਰਾ ਬੱਸੀ ਤੋਂ ਕੀਤਾ ਗਿਆ ਤੇ ਮੋਹਾਲੀ 'ਚ ਉਹਨਾਂ ਵੱਲੋਂ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਇਸ ਨੂੰ ਲੈ ਕੇ ਕੋਈ ਇਨਪੁਟ ਹੈਗੀ?
ਇਹਦੇ ਵਿੱਚ ਇਹ ਤੁਸੀਂ ਕੁਐਸਚਨ ਜੇ ਉਧਰ ਵੱਡੇ ਅਫਸਰਾਂ ਨੂੰ ਕਰਨ, ਉਹ ਬੈਟਰ ਹੈ, ਪਰ ਫਿਰ ਵੀ ਅਸੀਂ ਪੂਰੇ ਅਲਰਟ ਤੇ ਹਾਂ। ਜਿੱਦਾਂ ਸਾਡੀ ਅੱਜ, ਅ, ਤੁਸੀਂ ਪਿਛਲੇ ਪੰਜ ਸੱਤ ਦਿਨਾਂ ਤੋਂ ਰੇਲਵੇ ਸਟੇਸ਼ਨ, ਅ, ਭੀੜ ਭਾੜ ਵਾਲੀਆਂ ਜਗ੍ਹਾ ਤੇ ਤੇ ਫਿਰ ਵੀ ਮੈਂ ਆਪ ਦੇ ਮਾਧਿਅਮ ਰਾਹੀਂ ਇਹ ਵੀ ਕਰਦਾ ਵੀ ਕਿਸੇ ਨੂੰ ਵੀ ਕੋਈ ਲਵਾਰਿਸ ਚੀਜ਼ ਕੋਈ ਮਿਲਦੀ ਹੈ ਤੇ ਉਹ ਕੰਟਰੋਲ ਰੂਮ ਤੇ ਸੌ ਨੰਬਰ ਤੇ, ਇੱਕ ਸੌ ਬਾਰਾਂ ਤੇ ਇਮੀਡੀਏਟ ਪੁਲਿਸ ਨੂੰ, ਸੰਬੰਧਿਤ ਥਾਣਿਆਂ ਨੂੰ, ਭਾਵੇਂ ਉਹ ਚੰਡੀਗੜ੍ਹ ਦੇ ਹੋਣ ਭਾਵੇਂ ਮੋਹਾਲੀ ਦੇ, ਤੁਸੀਂ ਉੱਥੇ ਇਨਫੋਰਮੇਸ਼ਨ ਦਿਓ ਤੇ ਅਸੀਂ ਪੁਲਿਸ ਪੂਰੀ ਤਤਪਰ ਹੈ।
ਸਰ, ਪ੍ਰਤੀਬੰਧਿਤ ਜਿਹੜੀ ਸੰਸਥਾ ਹੈਗੀ ਹੈ ਸਿੱਖ ਫॉर ਜਸਟਿਸ, ਉਹਦੇ ਜਿਹੜੇ ਇਹ ਮੁਖੀ ਹੈਗੇ ਨੇ ਗੁਰਪਤਵੰਤ ਸਿੰਘ ਪੰਨੂ, ਉਹਦੇ ਵੱਲੋਂ ਪਿਛਲੀ ਵਾਰ ਵੀ ਕੋਈ ਮਤਲਬ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਨੂੰ ਲੈ ਕੇ ਕਈ ਨੌਜਵਾਨਾਂ ਨੂੰ ਵਰਗਲਾ ਕੇ ਅ, ਦੇਸ਼ ਵਿਰੋਧੀ ਨਾਅਰੇ ਜਾਂ ਇਹੋ ਜਿਹੀ ਚੀਜ਼ਾਂ ਲਿਖਵਾਈਆਂ ਜਾਂਦੀਆਂ ਨੇ, ਤੇ ਇਸ ਨੂੰ ਲੈ ਕੇ ਕਿਸ ਤਰੀਕੇ ਦਾ ਅਲਰਟ ਹੈ ਸਰਕਾਰੀ ਬਿਲਡਿੰਗ ਦੇ ਵਿੱਚ?
ਇਹਦੇ 'ਚ ਸਾਡੀਆਂ ਸਾਰੀਆਂ, ਅਸੀਂ ਆਪਣੇ ਆਪਣੇ ਏਰੀਏ ਦੀਆਂ ਸਾਰੀਆਂ ਸਰਕਾਰੀ ਬਿਲਡਿੰਗਸ ਵਗੈਰਾ ਸਾਰੀਆਂ ਹੀ ਉਹਨਾਂ ਨੂੰ ਫੋਰਸ ਤੈਨਾਤ ਕੀਤੀ ਹੋਈ ਹੈ। ਰੇਲਵੇ ਸਟੇਸ਼ਨ, ਜਿੰਨੇ ਵੀ ਲਿਕਰ ਵੈਂਡਸ, ਜਿੰਨ ਜੋ ਵੀ ਸਾਡੇ ਕੋਲ ਜਿੰਨੀ ਵੀ ਕੋਈ ਇਨਪੁਟ ਆਉਂਦੀ ਹੈ, ਉਹਦੇ ਤੇ ਅਸੀਂ ਪ੍ਰੋਪਰ ਸਿਕਿਉਰਿਟੀ ਕੀਤੀ ਹੋਈ ਹੈ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा शैनगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.